ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵਿਖੇ 20 ਤਰੀਕ ਨੂੰ ਜਿਹੜੇ ਕਿ ਸਾਂਝ ਦਸਤਾਰ ਮੁਕਾਬਲੇ ਕਰਵਾਏ ਜਾ ਰਹੇ ਆ, ਜਿਹੜੇ ਇੱਥੇ ਕਰਵਾ ਰਹੇ ਨੇ, ਜਿਹੜੀ ਸੰਸਥਾ ਵੱਲੋਂ ਕਰਵਾਏ ਜਾ ਰਹੇ। ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ ਕਿਸ ਤਰ੍ਹਾਂ ਦੇ ਮੁਕਾਬਲੇ ਕਰਵਾਏ ਜਾਣਗੇ ਔਰ ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਕਿ ਬੱਚਿਆਂ ਦਾ ਵੀ ਔਰ ਅੱਜ ਕੱਲ੍ਹ ਦੇ ਜਿਹੜੇ ਦਸਤਾਰ ਮੁਕਾਬਲਿਆਂ ਦੇ ਵਿੱਚ ਰਹੂਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਰੋਕ ਸਾਹਿਬ।
ਅੱਜ ਦਾ ਜਿਹੜਾ ਤੁਹਾਡਾ ਤੁਸੀਂ ਜਿਹੜਾ ਕਿ 20 ਤਰੀਕ ਦਾ ਰੱਖਿਆ ਦਸਤਾਰ ਮੁਕਾਬਲਾ, ਕਿੰਨੇ ਕੁ ਦਸਤਾਰ ਸਜਾਉਣ ਦਾ ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਂਦਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਸਾਂਝ ਦਸਤਾਰ ਮੁਕਾਬਲਾ ਹੈ ਜੀ, ਇਹ ਬੱਚਿਆਂ ਦੀ ਏਜ ਹੈ 8 ਸਾਲਾਂ ਤੋਂ ਲੈ ਕੇ 14 ਸਾਲਾਂ ਦੀ ਬੱਚਿਆਂ ਦੀ ਏਜ ਹੈ ਜੀ, ਜਿਹਦੇ ਵਿੱਚ ਇਹ ਇਨਾਮ ਰੱਖੇ ਗਏ ਨੇ ਜੀ। ਜਿਹੜੇ ਬੱਚੇ ਦੀ ਏਜ ਹੈ 8 ਤੋਂ 10 ਸਾਲਾਂ ਦੀ, ਉਹਦਾ ਪਹਿਲਾ ਇਨਾਮ 3100 ਰੁਪਈਆ ਜੀ, ਦੂਜਾ ਇਨਾਮ 2100 ਰੁਪਈਆ ਜੀ, ਤੀਜਾ ਇਨਾਮ 1100 ਰੁਪਈਆ ਜੀ। ਜਿਹੜੇ ਬੱਚੇ ਦੀ ਏਜ 11 ਤੋਂ 12 ਸਾਲ ਦੀ ਹੈ ਜੀ, ਉਹਦਾ ਪਹਿਲਾ ਇਨਾਮ 4100 ਰੁਪਈਆ ਜੀ, ਦੂਜਾ 3100 ਰੁਪਈਆ ਜੀ, ਤੀਜਾ 2100 ਰੁਪਈਆ ਜੀ। ਜਿਹੜੇ ਬੱਚੇ ਦੀ ਏਜ ਆ ਗਈ 13 ਤੋਂ 14 ਸਾਲ ਦੀ, ਪਹਿਲਾ ਇਨਾਮ 5100 ਰੁਪਈਆ ਜੀ, ਦੂਜਾ 4100 ਰੁਪਈਆ ਜੀ, ਤੀਜਾ 3100 ਰੁਪਈਆ ਜੀ। ਅਤੇ ਹਲਕਾ ਨਿਵਾਸੀ ਆਪਣੇ ਪਾਤੜਾਂ ਨਿਵਾਸੀ ਪਿੰਡਾਂ ਸਾਰਿਆਂ ਮੇਰੀਆਂ ਭੈਣਾਂ ਦੇ ਮੇਰੇ ਵੀਰਾਂ ਨੂੰ ਗੁਜ਼ਾਰਿਸ਼ ਹੈ ਕਿ ਆਉਣ ਵਾਲੀ 20 ਤਰੀਕ ਨੂੰ, 20 ਅਪ੍ਰੈਲ ਨੂੰ ਸਥਾਨ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਪਾਤੜਾਂ ਆਪਣੇ ਬੱਚਿਆਂ ਨੂੰ ਲੈ ਕੇ ਆਉਣ। ਟਾਈਮ ਸਾਡਾ ਜੀ 10 ਤੋਂ 12 ਦੀ ਐਂਟਰੀ ਦਾ ਟਾਈਮ ਹੈ ਜੀ, ਅਤੇ 12 ਤੋਂ 2 ਵਜੇ ਦਾ ਸਾਡਾ ਫਾਈਨਲ ਦਾ ਟਾਈਮ ਹੈ ਜੀ।
ਵੀ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦਸਤਾਰ ਦਾ ਜਿਹੜਾ ਕਿ ਅੱਜ ਕੱਲ੍ਹ ਰੁਤਬਾ ਘਟਦਾ ਜਾਂਦਾ ਹੈ, ਕਿਉਂਕਿ ਸਿੱਖੀ ਸਰੂਪ ਨੂੰ ਕਾਫੀ ਜ਼ਿਆਦਾ ਲੋਕਾਂ ਨੇ ਇਸ ਵਕਤ, ਜਿਵੇਂ ਕਿ ਨਵੀਂ ਜਨਰੇਸ਼ਨ ਹੈ, ਉਹਨਾਂ ਵੱਲੋਂ ਵਾਲ ਕਟਾ ਕੇ ਜਾਂ ਜਿਸ ਤਰ੍ਹਾਂ ਵੀ ਨਵਾਂ ਫੈਸ਼ਨ ਚੱਲ ਰਿਹਾ, ਦੌਰ ਚੱਲ ਰਿਹਾ, ਉਸ ਦੇ ਵਿੱਚ ਹੀ ਦਸਤਾਰ ਬੰਨ੍ਹਣ ਦਾ ਜਿਹੜਾ ਰੁਤਬਾ ਕਾਫੀ ਘਟਦਾ ਜਾ ਰਿਹਾ ਹੈ। ਜਿਸ ਤਰ੍ਹਾਂ ਇਹਨਾਂ ਵੱਲੋਂ ਅੱਜ ਦਸਤਾਰ ਸਜਾਉਣ ਵਾਲਾ ਜਿਹੜਾ ਕਿ ਰੱਖਿਆ ਗਿਆ ਪ੍ਰੋਗਰਾਮ 20 ਤਰੀਕ ਦਾ ਗੁਰਦੁਆਰਾ ਸਾਹਿਬ ਵਿਖੇ, ਉਹ ਦੇ ਨਾਲ ਕਿ ਜਿਹੜੀ ਨਵੀਂ ਜਨਰੇਸ਼ਨ ਹੈ ਉਹ ਸਿੱਖੀ ਸਰੂਪ ਦੇ ਨਾਲ ਜ਼ਿਆਦਾ ਜੁੜਨ ਦਾ ਉਹਨਾਂ ਦਾ ਵੀ ਮਹੱਤਵ ਹੋਵੇਗਾ। ਇਸੇ ਵਾਸਤੇ ਹੀ ਇਹਨਾਂ ਵੱਲੋਂ ਜਿਹੜੀ ਕਿ ਦਸਤਾਰ ਮੁਕਾਬਲੇ ਕਰਵਾਏ ਜਾਣਗੇ ਔਰ ਇਨਾਮ ਵੀ ਰੱਖੇ ਗਏ ਨੇ। ਇਹ ਸੰਸਥਾ ਜਿਹੜੀ ਕਿ ਕਿੰਨੇ ਕੁ ਸਮੇਂ ਤੋਂ ਕੰਮ ਕਰ ਰਹੀ ਹੈ?
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਪਰਮਾਤਮਾ ਨੇ ਦੇਖੋ ਜੀ ਸਮੱਥ ਬਖਸ਼ੀ ਆ ਵੀ ਥੋੜ੍ਹਾ ਜਿਹਾ ਬੱਚਿਆਂ ਨੂੰ ਅਵੇਅਰ ਹੋ ਜਾਣ ਬੱਚੇ, ਅਤੇ ਸਾਡਾ ਸਿੱਖੀ ਦਾ ਸਿਸਟਮ ਜਿਹੜਾ ਹੈਗਾ ਥੋੜ੍ਹਾ ਜਿਹਾ ਪਿੱਛੇ ਜਾਂਦਾ, ਅਤੇ ਕੁਛ ਨਿਰਾ ਪੂਰਾ ਸਾਡੇ ਨਾਲ ਵੀ ਨਹੀਂ ਇਹ ਗੱਲ ਬਣਦੀ। ਬੱਚਿਆਂ ਦੇ ਮਾਂ ਬਾਪਾਂ ਨੂੰ ਵੀ ਇਹ ਚੀਜ਼ ਚਾਹੀਦੀ ਆ ਵੀ ਬੱਚਿਆਂ ਨੂੰ ਅਸੀਂ ਅਵੇਅਰ ਕਰੀਏ, ਕਿਉਂਕਿ ਦਸਤਾਰ ਤਾਂ ਸਾਨੂੰ ਗੁਰੂ ਮਹਾਰਾਜ ਜੀ ਨੇ ਬਖਸ਼ੀ ਆ, ਇੱਕ ਵੱਡੀ ਬਖਸ਼ੀ ਹੋਈ ਚੀਜ਼ ਆ, ਇਹ ਬੜੀ ਸਾਂਭ ਕੇ ਰੱਖਣ ਵਾਲੀ ਚੀਜ਼ ਆ। ਲੇਕਿਨ ਅੱਜ ਕੱਲ੍ਹ ਦੇ ਬੱਚੇ ਉਹ ਨਹੀਂ ਸੋਚਦੇ, ਕਿਉਂਕਿ ਉਹਨਾਂ ਦੇ ਮਾਪਿਆਂ ਨੂੰ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ ਵੀ ਅਸੀਂ ਆਪਣੇ ਬੱਚਿਆਂ ਨੂੰ ਇੱਧਰਲੇ ਪਾਸੇ ਤੋਰੀਏ, ਸਿੱਖੀ ਸਰੂਪ ਨਾਲ ਜੋੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਲੱਗਦਾ ਤੁਹਾਨੂੰ, ਜਿਵੇਂ ਕਿ ਤੁਸੀਂ ਸਾਂਝ ਦਸਤਾਰ ਮੁਕਾਬਲੇ ਦਾ ਪ੍ਰੋਗਰਾਮ ਰੱਖਿਆ ਗਿਆ ਹੈ ਔਰ ਕਿੰਨੇ ਕੁ ਤੁਹਾਡੇ ਕੋਲ ਆ ਜਾਣਗੇ ਜਿਹੜੇ ਕਿ ਇੱਥੇ ਪ੍ਰੋਗਰਾਮ ਦੇ ਵਿੱਚ, ਕਿੰਨੇ ਕੁ ਦਿਨ ਤੋਂ ਇਹ ਤੁਸੀਂ ਵੈਸੇ ਵੀ ਇਹਦਾ ਪ੍ਰਚਾਰ ਕਰ ਰਹੇ ਹੋ?
ਇਹ ਸਾਡਾ ਪ੍ਰਚਾਰ ਕਰਦੇ ਨੇ ਘੱਟੋ ਘੱਟ 15 ਦਿਨ ਹੋ ਗਏ ਨੇ ਜੀ।
ਇਹ ਆਪਾਂ ਹੀ ਪਹਿਲਾ ਦਸਤਾਰ ਮੁਕਾਬਲਾ ਪਾਤੜਾਂ 'ਚ ਕਰਾ ਰਹੇ ਹਾਂ ਜੀ, ਠੀਕ ਹੈ ਜੀ। ਅਤੇ ਜਿੰਨੇ ਆਪਣੇ ਸਕੂਲ ਨੇ ਆਪਣੇ ਸਤਰਾਣੇ ਹਲਕੇ ਦੇ, ਉਹ ਸਾਰੇ ਸਕੂਲਾਂ 'ਚ ਅਸੀਂ ਗਏ ਹਾਂ ਜੀ, ਗੁਰਦੁਆਰਾ ਸਾਹਿਬਾਂ ਦੇ ਵਿੱਚ ਗਏ ਹਾਂ ਜੀ। ਜਿੰਨੇ ਵੀ ਗੁਰੂ ਘਰ ਦੇ ਸਾਡੇ ਵਜ਼ੀਰ ਨੇ, ਪਾਠੀ ਸਿੰਘ ਨੇ, ਉਹਨਾਂ ਨੂੰ ਵੀ ਸਨਮਾਨਿਤ ਕਰਨਾ ਜੀ। ਜਿੰਨੇ ਸਰਪੰਚ ਨੇ ਪਿੰਡਾਂ ਦੇ, ਉਹ ਵੀ ਇਹ ਸਨਮਾਨਿਤ ਕਰਨੇ ਨੇ।
ਕਿੰਨੇ ਕੁ ਵਿਦਿਆਰਥੀ ਜਾਂ ਬੱਚੇ ਜਾਂ ਹੋਰ ਜਿਹੜੀ ਨਵੀਂ ਜਨਰੇਸ਼ਨ ਹੈ, ਕਿੰਨੇ ਕੁ ਇਹ ਮੁਕਾਬਲਿਆਂ ਦੇ ਵਿੱਚ ਭਾਗ ਲੈਣ ਦੇ ਤੁਹਾਡੀ ਉਮੀਦ ਹੈ ਵੀ ਕਿੰਨੇ ਕੁ?
ਸਾਡੀ ਸੋਚ ਮੁਤਾਬਕ ਘੱਟੋ ਘੱਟ 350-400 ਬੱਚਾ ਸਾਡੇ ਕੋਲ ਆ ਰਿਹਾ ਜੀ, ਘੱਟ ਤੋਂ ਘੱਟ ਜੀ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਦਾ ਪ੍ਰੋਗਰਾਮ?
ਇਹ ਸਾਡਾ ਸਮਾਂ ਜੀ 10 ਤੋਂ 12 ਵਜੇ ਤੱਕ ਐਂਟਰੀ ਦਾ ਸਮਾਂ ਜੀ ਅਤੇ 12-2 ਦਾ ਮੁਕਾਬਲੇ ਦਾ ਰਿਜ਼ਲਟ ਹੈ ਸਾਡਾ ਜੀ।
ਇਹ ਜਿਹੜੇ ਤੁਸੀਂ ਦਸਤਾਰ ਮੁਕਾਬਲਿਆਂ ਦੇ ਵਿੱਚ ਜਿਸ ਤਰ੍ਹਾਂ ਕੋਈ ਕੰਡੀਸ਼ਨਾਂ ਰੱਖੀਆਂ ਹੋਈਆਂ, ਕਿਸ ਤਰ੍ਹਾਂ ਦੇ ਜਿਹੜੇ ਕਿ ਸਭ ਤੋਂ ਵਧੀਆ ਦਸਤਾਰ ਸਜਾਉਣ ਵਾਸਤੇ, ਜਿਹੜੇ ਕਿ ਉਹਨਾਂ ਦਾ ਡਿਸੀਜਨ ਲੈਣ ਵਾਸਤੇ, ਜਿਵੇਂ ਆਮ ਦੇਖਦੇ ਹਾਂ ਕੋਈ ਇਸ ਤਰ੍ਹਾਂ ਦੇ ਮੁਕਾਬਲਿਆਂ ਦੇ ਵਿੱਚ ਵੀ ਜਿਹੜਾ ਉਹਨੂੰ ਡਿਕਲੇਅਰ ਕਰਦਾ ਹੈ, ਉਹਨਾਂ ਦੇ ਉਹ ਕਿੱਥੋਂ ਔਰ ਕਿਹੜੇ?
ਜਿਹੜੇ ਸਾਡੇ ਕੋਚ ਨੇ ਜੀ, ਇੱਕ ਤਾਂ ਮਸਤੂਆਣਾ ਸਾਹਿਬ ਤੋਂ ਆ ਰਹੇ ਨੇ ਜੀ, ਦੂਜਾ ਸਾਡਾ ਕੋਚ ਇਹ ਆਪਣੇ ਚੀਮਾ ਸਾਹਿਬ ਅਕੈਡਮੀ 'ਚੋਂ ਆ ਰਹੇ ਨੇ, ਇੱਕ ਪਟਿਆਲੇ ਤੋਂ ਕੋਚ ਆ ਰਿਹਾ ਸਾਡਾ ਜੀ, ਇੱਕ ਮੁੰਡਾ ਸਾਡਾ ਪਾਤੜਾਂ ਦਾ ਮਨਦੀਪ ਜੀ, ਇੱਕ ਸਾਡਾ ਨੀਂਹ ਸਿੰਘ ਤੋਂ, ਪੰਜ ਕੋਚ ਸਾਰੇ ਬਾਹਰੋਂ ਕੋਚ ਨੇ ਸਾਡੇ ਜੀ। ਹਾਂਜੀ।
ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਸੰਦੇਸ਼ ਇਹੀ ਹੈ, ਮਾਂ ਬਾਪ ਨੇ, ਮੇਰੇ ਭੈਣ ਭਰਾਵਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਅਵੇਅਰ ਕਰੋ। ਵੱਧ ਤੋਂ ਵੱਧ 20 ਅਪ੍ਰੈਲ ਨੂੰ ਸਥਾਨ ਗੁਰਦੁਆਰਾ ਗੁਰੂ ਤੇਗ ਬਹਾਦਰ ਵਿੱਚ ਆਪਣੇ ਬੱਚਿਆਂ ਨੂੰ ਟਾਈਮ ਸਿਰ ਲੈ ਕੇ ਆਉਣ ਅਤੇ 9 ਬੱਚੇ ਹੀ ਸਿਲੈਕਟ ਕਰਨੇ ਨੇ ਇਹਨਾਂ ਵਿੱਚੋਂ ਜੀ। ਤਿੰਨ ਪਾਰਟ ਬਣਾਏ ਨੇ, 9 ਬੱਚੇ ਹੀ ਸਿਲੈਕਟ ਕਰਨੇ ਨੇ, ਉਹਨਾਂ ਨੂੰ ਇਨਾਮ ਦੇਵਾਂਗੇ। ਜਿੰਨੇ ਬੱਚੇ ਸਾਡੇ ਕੋਲ ਆਉਣਗੇ ਗੁਰੂ ਘਰ, ਸਾਰਿਆਂ ਨੂੰ ਟਰੋਫੀਆਂ ਦੇ ਕੇ ਭੇਜਾਂਗੇ।
ਜਿਹੜੇ ਬੱਚੇ ਜੇ ਤੁਹਾਡੇ ਕੋਲ ਆਣ ਕੇ ਉਸ ਤੋਂ ਪਹਿਲਾਂ ਵੀ, ਦਸਤਾਰ ਮੁਕਾਬਲਿਆਂ ਤੋਂ ਪਹਿਲਾਂ ਵੀ ਤੁਹਾਡੇ ਕੋਲ ਕੁਛ ਟ੍ਰੇਨਿੰਗ ਲੈਣੀ ਚਾਹਣ, ਉਹਨਾਂ ਦਾ ਕੋਈ ਬੰਦੋਬਸਤ ਕੀਤਾ?
ਬਿਲਕੁਲ ਜੀ, ਟ੍ਰੇਨਿੰਗ ਦੇ ਦਾਂਗੇ ਜੀ। ਸਾਡਾ ਮਨਦੀਪ ਸਿੰਘ ਪਾਤੜਾਂ, ਸਾਡੇ ਨਾਲ ਕਨੈਕਟ ਕਰ ਲੈਣ, ਜਿੱਥੇ ਵੀ ਕਹਿਣਗੇ, ਜੇ ਸਕੂਲ 'ਚ ਕਹਿਣਗੇ ਸਕੂਲ 'ਚ ਦੇਵਾਂਗੇ, ਜੇ ਕੋਈ ਸਥਾਨ ਹੈ ਉੱਥੇ ਵੀ ਮੁੰਡਾ ਭੇਜ ਦਾਂਗੇ ਆਪਣਾ ਜੀ।
ਵਧੀਆ ਉਪਰਾਲਾ ਹੈ। ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਇੱਕ ਤਾਂ ਨਸ਼ਿਆਂ ਤੋਂ ਦੂਰ ਰਹਿਣਗੇ ਔਰ ਦੂਜਾ ਸਿੱਖੀ ਬਾਣੇ ਦੇ ਵਿੱਚ ਵੀ ਇਹ ਦਸਤਾਰ ਸਜਾ ਕੇ ਜਿਹੜਾ ਕਿ ਵਧੀਆ ਬੱਚਿਆਂ ਨੂੰ ਇੱਕ ਵਧੀਆ ਅਵੇਅਰਨੈਸ ਕੀਤਾ ਜਾਊਗਾ। ਕੀ ਕਹਿਣਾ?
ਇੱਕ ਬੇਨਤੀ ਸਾਡੀ ਹੋਰ ਹੈ ਜੀ, ਬੱਚੇ ਆਪਣੀ ਪੱਗ ਨਾਲ ਲੈ ਕੇ ਆਉਣ, ਇੱਕ ਸ਼ੀਸ਼ਾ, ਇੱਕ ਬਾਜ, ਇੱਕ ਆਪਣਾ ਆਧਾਰ ਕਾਰਡ। ਇਹ ਹੱਥ ਜੋੜ ਕੇ ਸਾਨੂੰ ਬੇਨਤੀ ਹੈ ਬੱਚਿਆਂ ਨੂੰ, ਇਹ ਆਪਣੇ ਤਿੰਨੇ ਚੀਜ਼ਾਂ ਡਾਕੂਮੈਂਟ ਨਾਲ ਲੈ ਕੇ ਆਉਣ ਜੀ। ਨਹੀਂ, ਪੱਗ ਪਹਿਨਾਂ ਸਾਡੀਆਂ ਨੇ ਜੀ।
ਚੰਗੀ ਗੱਲ ਹੈ, ਵਧੀਆ ਉਪਰਾਲਾ ਹੈ, ਕਿਉਂਕਿ ਜਿਹੜੇ ਕਿ ਸਿੱਖੀ ਬਾਣੇ ਨੂੰ ਭੁੱਲਦੇ ਜਾਂਦੇ ਸੀ ਨਵੀਂ ਜਨਰੇਸ਼ਨ, ਉਹਨਾਂ ਨੂੰ ਇੱਕ ਨਵਾਂ ਸੰਦੇਸ਼ ਮਿਲੂਗਾ। ਔਰ ਇਸੇ ਦੇ ਨਾਲ ਹੀ ਜਿਹੜਾ ਆਉਣ ਵਾਲੇ ਸਮੇਂ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਦੇ ਮੁਕਾਬਲੇ ਦੇ ਵਿੱਚ ਕਿੰਨੇ ਕੁ ਵਿਦਿਆਰਥੀ ਔਰ ਜਾਂ ਕਿੰਨੇ ਕੁ ਨਵੀਂ ਬੱਚੇ ਜਿਹੜੇ ਕਿ ਮੁਕਾਬਲੇ ਦੇ ਵਿੱਚ ਜੇਤੂ ਰਹਿਣਗੇ ਔਰ ਕਿਸ ਤਰ੍ਹਾਂ ਦਾ ਬੱਚਿਆਂ ਦਾ ਰੁਝਾਨ ਰਹੇਗਾ, ਇਹ ਸਮਾਂ ਹੀ ਦੱਸੇਗਾ। ਹੁਣ ਦੇਖਣਾ ਹੋਵੇਗਾ ਕਿ 20 ਤਰੀਕ ਨੂੰ ਕਿਸ ਤਰ੍ਹਾਂ ਦੇ ਜਿਹੜੇ ਮੁਕਾਬਲੇ ਇਹਨਾਂ ਦੇ ਕਰਾਏ ਜਾਣਗੇ, ਉਹਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਜੋਸ਼ ਔਰ ਖਰੋਸ਼ ਦੇਖ।